ਪੰਨੂ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਨੂ ਕੁੱਤਾ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ। ਬਾਬਾ ਸਾਹਿਬ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ।
PUNJAB LIVE 88 channel ਤੇ ਤੁਹਾਡਾ ਸਵਾਗਤ ਹੈ। ਡਾਕਟਰ ਭੀਮ ਰਾਓ ਅੰਬੇਦਕਰ ਦੇ ਬਟਾਲਾ ਵਿਖੇ ਸਥਾਪਿਤ ਬੁੱਤ ਨੂੰ ਤੋੜਨ ਦੇ ਰੋਸ ਵਜੋਂ ਕ੍ਰਿਸਚਨ ਨੈਸ਼ਨਲ ਫਰੰਟ ਪੰਜਾਬ ਦੇ ਸੂਬਾ ਪ੍ਰਧਾਨ ਬੱਬਾ ਗਿੱਲ ਅਤੇ ਵਾਲਮੀਕ ਟਾਈਗਰ ਫੋਰਸ ਦੇ ਆਗੂਆਂ ਵੱਲੋਂ ਧਾਰੀਵਾਲ ਬੱਸ ਸਟੈਂਡ ਵਿਖੇ ਗੁਰਪਤਵੰਤ ਸਿੰਘ ਪੰਨੂ ਦਾ ਪੁਤਲਾ ਸਾੜਿਆ ਗਿਆ। ਸਾਥੀਆਂ ਸਮੇਤ ਉਚੇਚੇ ਤੌਰ ਤੇ ਪਹੁੰਚੇ ਸ਼ਿਵ ਸੈਨਾ ਊਧਵ ਬਾਲਾ ਸਾਹਿਬ ਠਾਕਰੇ ਪੰਜਾਬ ਯੂਥ ਪ੍ਰਧਾਨ ਹਨੀ ਮਹਾਜਨ ਨੇ ਕਿਹਾ ਕਿ ਗੁਰਪਤਵੰਤ ਸਿੰਘ ਪੰਨੂ ਬਾਹਰ ਬੈਠ ਕੇ ਦੇਸ਼ ਵਿਰੋਧੀ ਗਤੀਵਿਧੀਆਂ ਕਰ ਰਿਹਾ ਹੈ, ਕਦੇ ਹਿੰਦੂ ਸਿੱਖ ਨੂੰ ਲੜਾਉਣ ਵਾਲੇ ਭੜਕਾਊ ਬਿਆਨ ਦਿੰਦਾ ਹੈ ਅਤੇ ਸਾਡੇ ਦੇਸ਼ ਦੇ ਨੌਜਵਾਨਾਂ ਨੂੰ ਪੈਸੇ ਦਾ ਲਾਲਚ ਦੇ ਕੇ ਦੇਸ਼ ਵਿਰੋਧੀ ਤੇ ਸਮਾਜ ਵਿਰੋਧੀ ਚਾਲਾਂ ਚਲਾਉਂਦਾ ਰਹਿੰਦਾ ਹੈ। ਕ੍ਰਿਸਚਨ ਆਗੂ ਬੱਬਾ ਗਿੱਲ ਨੇ ਕਿਹਾ ਕਿ ਸੰਵਿਧਾਨ ਨਿਰਮਾਤਾ ਡਾਕਟਰ ਭੀਮ ਰਾਓ ਅੰਬੇਦਕਰ ਦੇ ਬੁੱਤ ਨੂੰ ਤੁੜਵਾਉਣ ਦੀ ਸਾਜ਼ਿਸ਼ ਰਚ ਕੇ ਕ੍ਰਿਸਚਨ ਭਾਈਚਾਰੇ ਅਤੇ ਦਲਿਤ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ, ਜਿਸ ਦਾ ਸਮਾਜ ਅੰਦਰ ਭਾਰੀ ਰੋਸ ਪਾਇਆ ਜਾ ਰਿਹਾ ਹੈ। ਆਗੂਆਂ ਨੇ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਤੇ ਸਵਾਲ ਖੜੇ ਕਰਦੇ ਕਿਹਾ ਕਿ ਕੇਂਦਰ ਸਰਕਾਰ ਵੀ ਦਲਿਤ ਵਿਰੋਧੀ ਹੈ, ਜਦ ਕਿ ਕੇਂਦਰ ਦੀ ਸਹਿ ਤੇ ਗੁਰਪਤਵੰਤ ਸਿੰਘ ਪੰਨੂ ਦੇਸ਼ ਅਤੇ ਸਮਾਜ ਵਿਰੋਧੀ ਸਾਜ਼ਿਸ਼ਾਂ ਰਚ ਰਿਹਾ ਹੈ। ਇਸ ਮੌਕੇ ਤੇ ਗਗਨ ਮਸੀਹ ਸੁਜਾਨਪੁਰ, ਸਤਨਾਮ ਸਿੰਘ, ਜਗਦੀਸ਼ ਰਾਜ ਧਾਰੀਵਾਲ, ਅਭਿਜੀਤ ਸਿੰਘ ਪੁਰਾਣਾ ਧਾਰੀਵਾਲ, ਰਾਜਾ ਲੋਹਲ, ਵਿਨੇ ਸੋਹਲ, ਮੋਨੂ ਦੀਨਪੁਰ, ਰੋਹਿਤ ਧਾਰੀਵਾਲ, ਦੀਪਕ ਲਾਹੌਰੀਆ, ਜੀਵਨ ਮੱਟੂ, ਪਾਸਟਰ ਸਟੀਫਨ, ਸਿਕੰਦਰ ਨਾਹਿਰ, ਨਤੀਸ਼ ਭੀਮ, ਪ੍ਰੇਮ ਸਿਸੋਤਰਾ, ਪਵਨ ਵੱਡਾ ਤੋਂ ਇਲਾਵਾ ਵੱਡੀ ਗਿਣਤੀ 'ਚ ਨੌਜਵਾਨ ਹਾਜ਼ਰ ਸਨ। ਦੇਖੋ ਧਾਰੀਵਾਲ ਤੋਂ ਪੱਤਰਕਾਰ ਇੰਦਰਜੀਤ ਦੀ ਖਾਸ ਰਿਪੋਰਟ।
ਦੇਖੋ, ਅੱਜ ਸਾਡੇ ਬੱਬਾ ਗਿੱਲ ਜੀ, ਉਹਨਾਂ ਦੀ ਸਾਰੀ ਟੀਮ, ਜਿਹੜਾ ਥੋੜੇ ਦਿਨ ਪਹਿਲਾਂ ਇੱਕ ਅਮਰੀਕਾ 'ਚ ਬੈਠਾ ਕੁੱਤਾ, ਮੈਂ ਤੁਹਾਨੂੰ ਕੁੱਤਾ ਕਹਿੰਦਾ, ਪੰਨੂ, ਉਹਨੇ ਬਾਬਾ ਸਾਹਿਬ ਅੰਬੇਦਕਰ ਦੀ ਪ੍ਰਤਿਮਾ, ਪਹਿਲਾਂ ਉਹਨੇ ਫਿਲੌਰ ਦੇ ਵਿੱਚ ਪ੍ਰਤਿਮਾ ਦੇ ਉੱਤੇ ਦੇਸ਼ ਵਿਰੋਧੀ ਨਾਅਰੇ ਲਿਖੇ। ਫਿਰ ਉਹਨੇ ਐਲਾਨ ਕੀਤਾ ਕਿ ਮੈਂ 14 ਅਪ੍ਰੈਲ ਤੱਕ ਸਾਰਾ ਬਾਬਾ ਸਾਹਿਬ ਦੀਆਂ ਮੂਰਤੀਆਂ, ਪ੍ਰਤਿਮਾ ਤੋੜਾਂਗਾ। ਪਰਸੋਂ ਉਹਨੇ ਬਟਾਲੇ ਦੇ ਵਿੱਚ ਉਹਦੀਆਂ ਉਂਗਲਾਂ ਤੋੜੀਆਂ ਪ੍ਰਤਿਮਾ ਦੀਆਂ। ਚਲੋ, ਅਸੀਂ ਉੱਥੋਂ ਦੇ ਐਮਐਲਏ ਦਾ ਵੀ ਧੰਨਵਾਦ ਕਰਦੇ ਹਾਂ ਤੇ ਐਸਐਸਪੀ ਦਾ ਵੀ, ਉਹਨਾਂ ਨੇ ਬੰਦੇ ਜਲਦ ਫੜ ਲਏ। ਪਰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਇਹ ਨੌਬਤ ਕਿਉਂ ਆ ਰਹੀ ਹੈ? ਕਿਹੜੇ ਨੌਜਵਾਨ ਉਸ ਪੰਨੂ ਦੇ ਪਿੱਛੇ ਲੱਗ ਰਹੇ ਆ? ਹੁਣ ਜਿਹੜੇ ਫੜੇ ਗਏ ਆ, ਉਹਨਾਂ ਦੇ ਪਿੱਛੇ ਕਿਸੇ ਨੇ ਨਹੀਂ ਜਾਣਾ, ਉਹ ਅੰਦਰ ਸੜਨੇ ਨੇ। ਉਹਨਾਂ ਦੇ ਮਾਂ ਪਿਓ ਰੌਲਾ ਪਾ ਰਹੇ ਨੇ, ਰੋ ਰਹੇ ਨੇ ਕਿ ਸਾਡੇ ਬੱਚਿਆਂ ਕੋਲ ਗਲਤੀ ਹੋ ਗਈ। ਅਸੀਂ ਪਹਿਲਾਂ ਕਿਉਂ ਨਹੀਂ ਸਮਝਾਉਂਦੇ ਬੱਚਿਆਂ ਨੂੰ? ਬਾਬਾ ਸਾਹਿਬ ਜਿਨ੍ਹਾਂ ਨੇ ਦੇਸ਼ ਦਾ ਸੰਵਿਧਾਨ ਲਿਖਿਆ, ਤੂੰ ਉਹਦੇ ਬਾਰੇ ਗੰਦੀ ਬਕਵਾਸ ਕਰ ਰਿਹਾ, ਕੀ ਗੱਲ ਇਹ ਸਹੀ ਹੈ? ਦੇਖੋ, ਪੰਨੂ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਨੂੰ ਤੋੜਨਾ ਚਾਹੁੰਦਾ, ਚਾਹੇ ਉਹ ਹਿੰਦੂ ਹੈ, ਸਿੱਖ ਹੈ, ਕ੍ਰਿਸਚਨ ਹੈ, ਕੋਈ ਹੈ, ਉਹਨੂੰ ਤੋੜਨਾ ਚਾਹੁੰਦਾ। ਤੇ ਸਾਡੇ ਪੰਜਾਬ ਦਾ ਭਾਈਚਾਰਾ ਬਹੁਤ ਸਟਰੋਂਗ ਹੈ।
ਅਸੀਂ ਸਾਰਿਆਂ ਨਾਲ ਧਾਰੀਵਾਲ ਕੀ ਪੂਰੇ ਪੰਜਾਬ ਦੇ ਵਿੱਚ ਰਲ ਮਿਲ ਕੇ ਰਹਿੰਦੇ ਆ ਤੇ ਪੰਨੂ ਨੂੰ ਸਿੱਧੇ ਤੌਰ ਤੇ ਕਹਿਣਾ ਚਾਹੁੰਦੇ ਆ, ਜੇ ਤੂੰ ਆਪਣੇ ਪਿਓ ਦਾ ਪੁੱਤ ਵਾ, ਜੇ ਤੂੰ ਪਿਓ ਦਾ ਜੰਮਿਆ ਮਾਂ ਦਾ, ਤੇ ਤੂੰ ਪੰਜਾਬ ਆ ਕੇ ਗੱਲ ਕਰ। ਤੂੰ ਪੰਜਾਬ 'ਚ ਆ, ਪੰਜਾਬ 'ਚ ਆ ਕੇ ਦੋ ਦੋ ਹੱਥ ਕਰ, ਜਾਂ ਸਰਕਾਰ ਨਾਲ ਕਰ ਜਾਂ ਕਿਸੇ ਹੋਰ ਨਾਲ ਕਰ ਲੈ। ਇਹ ਕੋਈ ਤੇਰੀ ਬਦਮਾਸ਼ੀ ਨਹੀਂ ਹੈ, ਇਹ ਕੋਈ ਤੇਰੀ ਟੌਰ ਨਹੀਂ ਬਣਦੇ ਆ। ਤੂੰ ਉੱਥੋਂ ਬਹਿ ਕੇ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਤੁੜਾ ਰਿਹਾ, ਇਹ ਤੇਰੀ ਇੱਕ ਨਾਕਾਮੀ ਤੇ ਕਾਇਰਤਾ, ਜਿਹਨੂੰ ਮੈਂ ਕਹਿਣਾ ਚਾਹੁੰਦਾ ਤੇਰੀ ਕਾਇਰਤਾ ਦਾ ਸਬੂਤ ਹੈ। ਤੇ ਜੇ ਤੂੰ ਇਹੋ ਹਾਲਾਤਾਂ ਤੋਂ ਨਾ ਹਟਿਆ, ਅੱਗੇ ਵੀ ਨੌਜਵਾਨਾਂ ਦੇ ਤੂੰ ਇਨਕਾਊਂਟਰ ਕਰਾਏ ਪੰਜਾਬ 'ਚ, ਕਰਵਾਏ ਨਾ, ਤੂੰ ਹੀ ਕਰਵਾ ਰਿਹਾ। ਇਸੇ ਤਰ੍ਹਾਂ ਮੈਂ ਕਹਿਣਾ ਚਾਹੁੰਦਾ ਨੌਜਵਾਨੋ, ਇਹਨਾਂ ਦੇ ਪਿੱਛੇ ਨਾ ਲੱਗੋ, ਮੁੜ ਕੇ ਜ਼ਮਾਨਤਾਂ ਦੇਣ ਕੋਈ ਨਹੀਂ ਜਿਉਂਦਾ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਮੈਂ ਬੱਬਾ ਗਏ ਕ੍ਰਿਸਚਨ ਨੈਸ਼ਨਲ ਫਰੰਟ ਦਾ ਯੂਥ ਦਾ ਪ੍ਰਧਾਨ ਆ, ਜਿਹੜਾ ਅੱਜ ਇੱਥੇ ਪੰਨੂ ਦਾ ਪੁਤਲਾ ਫੂਕਿਆ ਗਿਆ ਆ, ਜੋ ਕਿ ਸਾਡੇ ਸੰਵਿਧਾਨ ਨੂੰ ਗਲਤ ਬੋਲਦਾ, ਉਹ ਬਾਬਾ ਸਾਹਿਬ ਅੰਬੇਦਕਰ ਦੀਆਂ ਮੂਰਤੀਆਂ ਨੂੰ ਖੰਡਿਤ ਕਰਦਾ। ਅਸੀਂ ਇਹਦਾ ਸਖਤ ਵਿਰੋਧ ਕਰਨਾ। ਇਹ ਇੱਕ ਆਤੰਕਵਾਦੀ ਆ ਔਰ ਇਹਦੀ ਸੈਂਟਰ ਸਰਕਾਰਾਂ ਦੇ ਨਾਲ ਮਿਲੀ ਭੁਗਤ ਹੋ ਚੁੱਕੀ ਆ, ਜੋ ਕਿ ਜੱਗ ਜ਼ਾਹਿਰ ਹੋ ਚੁੱਕੀ ਆ, ਕਿਉਂਕਿ ਪਹਿਲਾਂ ਇਹ ਹੋਰ ਲੋਕਾਂ ਦੇ ਖਿਲਾਫ ਬੋਲਦਾ ਸੀ, ਉਹਨਾਂ ਨਾਲ ਅਟੈਕ ਕਰਾਉਂਦਾ ਸੀ। ਹੁਣ ਇਹ ਦਲਿਤ ਭਾਈਚਾਰੇ ਦੇ ਉੱਤੇ ਅਤਿਆਚਾਰ ਕਰਨ ਡਿਆ, ਕਿਉਂਕਿ ਸੈਂਟਰ ਸਰਕਾਰ ਨੂੰ ਪਤਾ ਦਲਿਤ ਭਾਈਚਾਰਾ ਵੋਟ ਨਹੀਂ ਪਾਉਂਦਾ ਬੀਜੇਪੀ ਨੂੰ। ਇਹਨਾਂ ਦੀ ਸੈਟਿੰਗ ਹੋ ਚੁੱਕੀ ਆ। ਅਸੀਂ ਚਾਹੁੰਦੇ ਆ ਕਿ ਪੰਨੂ ਵਰਗੇ ਸ਼ਰਾਰਤੀ ਅਨਸਰ ਨੂੰ ਉੱਥੋਂ ਫੜ ਕੇ ਇੱਥੇ ਭਾਰਤ ਲਿਆਂਦਾ ਜਾਏ, ਪਰ ਲਿਆਂਦਾ ਕਿੱਦਾਂ ਜਾਏ ਇਹ ਤੇ ਹੁਣ ਸੈਂਟਰ ਸਰਕਾਰ ਜਾਣਦੀ ਆ, ਕਿਉਂਕਿ ਸੈਂਟਰ ਸਰਕਾਰ ਦੀ ਉਹਨਾਂ ਨਾਲ ਮਿਲੀ ਭੁਗਤ ਹੋ ਚੁੱਕੀ ਆ। ਇਸ ਲਈ ਸਾਡੇ ਭਾਰਤ ਵਾਸੀਆਂ ਨੂੰ ਚਾਹੀਦਾ ਆ ਆਪਸ 'ਚ ਉਹਦੀ ਏਕਤਾ ਬਣਾ ਕੇ ਰੱਖਣੀ ਚਾਹੀਦੀ ਆ। ਔਰ ਜਿੰਨੇ ਵੀ ਸਾਡੇ ਨੌਜਵਾਨਾਂ ਨੂੰ ਪੰਨੂ ਗੁੰਮਰਾਹ ਕਰਦਾ ਆ, ਉਹਨਾਂ ਦੇ ਵੇਖੋ ਹਾਲਾਤ ਕੀ ਆ, ਉਹਨਾਂ ਦੇ ਬਾਅਦ ਤੋਂ ਲੱਕੜੀਆਂ ਕੱਢ ਰਹੇ ਨੇ ਬਾਅਦ 'ਚ, ਕਿਉਂਕਿ ਪੰਨੂ ਵਰਗੇ ਬਾਅਦ 'ਚ ਕਿਲੋ ਕਿਲੋ ਪਿਆਜ਼ ਵੀ ਲੈ ਕੇ ਪਿੱਛੇ ਨਹੀਂ ਜਾਂਦੇ, ਨਾ ਕੋਈ ਜ਼ਮਾਨਤਾਂ ਕਰਾਉਂਦਾ ਉਹਨਾਂ ਦੀਆਂ। ਇਸ ਲਈ ਸਾਰੇ ਨੌਜਵਾਨਾਂ ਨੂੰ ਬੇਨਤੀ ਆ, ਭਾਈਚਾਰਕ ਸਾਂਝ ਬਣਾ ਕੇ ਰੱਖੋ ਔਰ ਭਾਰਤ ਦੇਸ਼ ਇੱਕ ਆਪਣਾ ਮੌਕਾ ਬਣਾ ਕੇ ਰੱਖੋ, ਜੋ ਕਿ ਏਕਤਾ ਦੇ ਵਿੱਚ ਬਲ ਹੈ। ਇਹਨਾਂ ਸ਼ਰਾਰਤੀ ਅਨਸਰਾਂ ਤੋਂ ਬਚ ਕੇ ਰਹਿਣਾ ਚਾਹੀਦਾ।
ਤੁਹਾਡੇ ਕਹਿਣ ਦਾ ਕਿ ਬਾਬਾ ਸਾਹਿਬ ਦੀ ਮੂਰਤੀ ਤੇ ਨੁਕਸਾਨ ਹੋਇਆ, ਜੋ ਖੰਡਤਾ ਕੀਤੀ ਗਈ ਹੈ, ਸੈਂਟਰ ਸਰਕਾਰ ਦਾ ਹੱਥ ਹੋਏਗਾ ਨਾਲ?
ਹਾਂਜੀ, ਅਮਿਤ ਸ਼ਾਹ ਦਾ ਪਿਛਲੀ ਵਾਰੀ ਬਿਆਨ ਆਇਆ ਸੀ, ਅਮਿਤ ਸ਼ਾਹ ਦਾ ਪਿਛਲੀ ਵਾਰੀ ਬਿਆਨ ਆਇਆ ਸੀ ਵਿਧਾਨ ਸਭਾ ਦੇ ਵਿੱਚ ਵੀ ਜੇ ਤੁਸੀਂ ਕਿਸੇ ਰੱਬ ਦਾ ਨਾਂ ਲੈਂਦੇ ਹੁੰਦੇ ਤੇ ਇਸ ਵੇਲੇ ਤੁਹਾਨੂੰ ਰੱਬ ਮਿਲ ਜਾਣਾ ਸੀ, ਜੇ ਜਿੰਨਾ ਤੁਸੀਂ ਬਾਬਾ ਸਾਹਿਬ ਦਾ ਨਾਂ ਲੈਂਦੇ। ਸਾਡੇ ਵਾਸਤੇ ਤੇ ਬਾਬਾ ਸਾਹਿਬ ਹੀ ਭਗਵਾਨ ਦਾ ਰੂਪ ਹੀ ਆ। ਜਿੰਨਾ ਅਸੀਂ ਭਗਵਾਨ ਨੂੰ ਸਤਿਕਾਰ ਦਿੰਦੇ, ਉਨਾ ਹੀ ਅਸੀਂ ਬਾਬਾ ਸਾਹਿਬ ਨੂੰ ਸਤਿਕਾਰ ਦਿੰਦੇ। ਤੇ ਪੰਨੂ ਵਰਗੀਆਂ ਸ਼ਖਸੀਅਤਾਂ ਨੂੰ ਅਸੀਂ ਚੇਤਾਵਨੀ ਦਿੰਦੇ ਆ, 14 ਤਰੀਕ ਨੂੰ ਜਿਹੜੇ ਬੀਜੇਪੀ ਵਾਲੇ ਆਖੰਦੇ ਆ ਅਸੀਂ ਬਾਬਾ ਸਾਹਿਬ ਦੀਆਂ ਮੂਰਤੀਆਂ ਦਾ ਖਿਆਲ ਰੱਖਾਂਗੇ, ਉਦਣ ਕਿੱਥੇ ਸੀ ਜਦੋਂ ਅਮਿਤ ਸ਼ਾਹ ਬਿਆਨ ਦੇ ਰਿਹਾ ਸੀ ਬਾਬਾ ਸਾਹਿਬ ਦੇ ਖਿਲਾਫ? ਉਦਣ ਹੀ ਬੀਜੇਪੀ ਉਹਨੂੰ ਅਮਿਤ ਸ਼ਾਹ ਨੂੰ ਘੇਰ ਲੈਂਦੀ। ਇਸ ਲਈ ਇਹਨਾਂ ਦੀ ਇਕਜੁੱਟ ਹੋ ਚੁੱਕੀ ਆ ਸੈਂਟਰ ਸਰਕਾਰ ਔਰ ਅਮਿਤ ਸ਼ਾਹ ਦੇ ਨਾਲ ਪੰਨੂ ਜੀ। ਇਹ ਜਿਹੜਾ ਕੁੱਤਾ ਆ, ਅੱਤਵਾਦੀ ਆ, ਇਹਨੂੰ ਨੱਥ ਪਾਣੀ ਚਾਹੀਦੀ ਹੈ ਸੈਂਟਰ ਸਰਕਾਰ ਨੂੰ।
ਹਾਲੇਲੂਇਆ।
ਸਾਰੇ ਹੀ ਭੈਣ ਭਰਾਵਾਂ ਨੂੰ ਜੈ ਮਸੀਹ ਦੀ। ਅੱਜ ਬਹੁਤ ਹੀ ਸੁਣ ਕੇ ਦੁੱਖ ਲੱਗਾ ਕਿ ਸਾਡੇ ਜੋ ਮੂਰਤੀਆਂ ਤੋੜੀਆਂ ਗਿਆ ਬਾਬਾ ਅੰਬੇਦਕਰ ਦੀਆਂ, ਅਸੀਂ ਗਲੋਬਲ ਕ੍ਰਿਸਚੀਅਨ ਐਕਸ਼ਨ ਕਮੇਟੀ ਇਹਦੀ ਸਖਤ ਨਿੰਦਾ ਕਰਦੀ ਆ। ਅਸੀਂ ਸਰਕਾਰ ਕੋਲੋਂ ਪੁਰਜ਼ੋਰ ਮੰਗ ਕਰਦੇ ਆ ਕਿ ਇਹਨਾਂ ਉੱਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ, ਭਾਵੇਂ ਕੋਈ ਬਾਹਰ ਆ, ਭਾਵੇਂ ਕੋਈ ਦੇਸ਼ ਵਿੱਚ ਆ, ਭਾਵੇਂ ਵਿਦੇਸ਼ ਵਿੱਚ ਆ, ਉਹਨੂੰ ਜਲਦ ਤੋਂ ਜਲਦ ਉਹਦੇ ਤੇ ਕਾਨੂੰਨੀ ਕਾਰਵਾਈ ਕਰਕੇ ਉਹਨੂੰ ਸਲਾਂਗਾਂ ਦੇ ਪਿੱਛੇ ਸੁੱਟਿਆ ਜਾਵੇ। ਉਹ ਬਾਬਾ ਸਾਹਿਬ ਦੀ ਸਾਡੀ ਬਹੁਤ ਵੱਡੀ ਦੇਣ ਆ। ਜੇ ਅਸੀਂ ਅੱਜ ਇੱਥੇ ਘੁੰਮ ਰਹੇ ਆ ਤੇ ਬਾਬਾ ਸਾਹਿਬ ਦੀ ਦੇਣ ਦੇ ਨਾਲ ਹੀ ਘੁੰਮ ਰਹੇ ਆ। ਉਹਨਾਂ ਨੇ ਸਾਨੂੰ ਅਧਿਕਾਰ ਦਿੱਤਾ ਵੋਟ ਪਾਉਣ ਦਾ, ਸੰਵਿਧਾਨ ਲਾਗੂ ਕਰਵਾਇਆ ਸਾਡਾ। ਇਹ ਬਹੁਤ ਵੱਡੀ ਦੇਣ ਆ। ਅਸੀਂ ਜਿਸ ਵੀ ਇਨਸਾਨ ਨੇ ਕੀਤੀ, ਉਹਨਾਂ ਤੇ ਵੱਧ ਤੋਂ ਵੱਧ ਕਾਨੂੰਨੀ ਕਾਰਵਾਈ ਕਰਕੇ ਉਹਨਾਂ ਨੂੰ ਸਲਾਂਗਾਂ ਪਿੱਛੇ ਸੁੱਟਿਆ ਜਾਵੇ।